ਹੈਲੋ, ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਜੀ। Surjit Tumbar ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਉਮੀਦ ਹੈ ਸਾਰੇ ਠੀਕ ਹੋਵੋਗੇ। ਦੇਰ ਹੋ ਗਈ, ਵੀਡੀਓ ਨਹੀਂ ਪਾ ਸਕੀ, ਤੇ ਅੱਜ ਮੈਂ ਬਹੁਤ ਪੁਰਾਣਾ ਇੱਕ ਗੀਤ ਸੁਣਾਉਣ ਲੱਗੀ ਹਾਂ ਤੁਹਾਨੂੰ। ਬਹੁਤ ਵਾਰ ਸੁਣਿਆ ਹੋਵੇਗਾ, ਬਹੁਤ ਜ਼ਿਆਦਾ ਮਸ਼ਹੂਰ ਹੈ ਗੀਤ। ਮੈਂ ਆਪਣੇ ਮੈਨੂੰ ਅੱਛਾ ਲੱਗਦਾ ਮੈਨੂੰ, ਤੇ ਸੁਣੋ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ। ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ। ਕੌਣ ਕੱਢੂ ਤੇਰਾ ਕੰਡੜਾ ਮੁਟਿਆਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ ਹੋ। ਨੀ ਅੜੀਏ ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ ਹੋ। ਭਾਬੋ ਕੱਢੂ ਮੇਰਾ ਕੰਡੜਾ ਸਿਪਾਹੀਆ ਵੇ, ਵੀਰ ਸਹੂ ਮੇਰੀ ਪੀੜ ਭੁੱਲਿਆ ਰਾਹੀਆ ਵੇ ਹੋ। ਵੇ ਅੜਿਆ ਵੀਰ ਸਹੂ ਮੇਰੀ ਪੀੜ ਭੁੱਲਿਆ ਰਾਹੀਆ ਵੇ ਹੋ। ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਘੁੱਟ ਕੁ ਪਾਣੀ ਪਿਲਾ ਬਾਂਕੀਏ ਨਾਰੇ ਨੀ ਹੋ। ਨੀ ਅੜੀਏ ਪਾਣੀ ਦੀ ਘੁੱਟ ਪਿਲਾ ਨੀ ਬਾਂਕੀਏ ਨਾਰੇ ਨੀ ਹੋ। ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਲੱਜ ਪਈ ਪਰ ਪੀ ਕੇ ਭੁੱਲਿਆ ਰਾਹੀਆ ਵੇ ਹੋ। ਵੇ ਅੜਿਆ ਲੱਜ ਪਈ ਪਰ ਪੀ ਕੇ ਮੈਂ ਤੇਰੀ ਮਹਿਰਮ ਨਾ ਹੋ। ਘੜਾ ਤਾਂ ਤੇਰਾ ਭੰਨ ਦਿਆਂ ਮੁਟਿਆਰੇ ਨੀ, ਲੱਜ ਕਰਾਂ ਟੋਟੇ ਚਾਰ ਭੁੱਲੀਏ ਨਾਰੇ ਨੀ ਹੋ। ਨੀ ਅੜੀਏ ਲੱਜ ਕਰਾਂ ਟੋਟੇ ਚਾਰ ਬਾਂਕੀਏ ਨਾਰੇ ਨੀ ਹੋ। ਘੜਾ ਫੁੱਟੇ ਘੁਮਿਆਰਾਂ ਦਾ ਸਿਪਾਹੀਆ ਵੇ, ਲੱਜ ਪੱਠੇ ਦੀ ਡੋਰ ਮੈਂ ਤੇਰੀ ਮਹਿਰਮ ਨਾ ਹੋ। ਵੇ ਅੜਿਆ ਲੱਜ ਪੱਠੇ ਦੀ ਡੋਰ ਮੈਂ ਤੇਰੀ ਮਹਿਰਮ ਨਾ ਹੋ।
ਵੱਡੇ ਵੇਲੇ ਦੀ ਤੋਰੀਏ ਸੁਣ ਨੂੰ ਅੜੀਏ, ਆਈਓ ਸ਼ਾਮਾਂ ਪਾ ਨੀ ਭੋਲੀਏ ਨੂੰ ਅੜੀਏ ਹੋ। ਨੀ ਅੜੀਏ ਆਈਓ ਸ਼ਾਮਾਂ ਪਾ ਨੀ ਭੋਲੀਏ ਨੂੰ ਅੜੀਏ ਹੋ। ਉੱਚਾ ਲੰਮਾ ਗੱਭਰੂ ਸੁਣ ਸੱਸੜੀਏ, ਬੈਠਾ ਝਗੜਾ ਪਾ ਨੀ ਭੋਲੀਏ ਸੱਸੜੀਏ ਨੀ। ਨੀ ਅੜੀਏ ਬੈਠਾ ਝਗੜਾ ਪਾ ਨੀ ਭੋਲੀਏ ਸੱਸੜੀਏ ਨੀ। ਉਹ ਤਾਂ ਤੇਰਾ ਕੰਤ ਲਗੇ ਸੁਣ ਨੂੰ ਅੜੀਏ, ਮੇਰਾ ਲੱਗਦਾ ਪੁੱਤ ਨੀ ਭੋਲੀਏ ਨੂੰ ਅੜੀਏ ਨੀ। ਨੀ ਅੜੀਏ ਮੇਰਾ ਲੱਗਦਾ ਪੁੱਤ ਨੀ ਭੋਲੀਏ ਨੂੰ ਅੜੀਏ ਨੀ। ਭਰ ਕਟੋਰਾ ਦੁੱਧ ਦਾ ਸੁਣ ਨੂੰ ਅੜੀਏ, ਰੁੱਸਿਆ ਕੰਤ ਮਨਾ ਨੀ ਭੋਲੀਏ ਨੂੰ ਅੜੀਏ ਨੀ। ਨੀ ਅੜੀਏ ਰੁੱਸਿਆ ਕੰਤ ਮਨਾ ਨੀ ਭੋਲੀਏ ਨੂੰ ਅੜੀਏ ਨੀ। ਤੇਰਾ ਆਂਦਾ ਨਾ ਪੀਆਂ ਸੁਣ ਨਾਰੇ ਨੀ, ਖੂਹੀ ਵਾਲੀ ਗੱਲ ਸੁਣਾ ਮੇਰੀ ਨਾਰੇ ਨੀ ਹੋ। ਨੀ ਅੜੀਏ ਖੂਹੀ ਵਾਲੀ ਗੱਲ ਸੁਣਾ ਬਾਂਕੀਏ ਨਾਰੇ ਨੀ ਹੋ। ਤੇਰਾ ਆਂਦਾ ਨਾ ਪੀਆਂ ਮੁਟਿਆਰੇ ਨੀ, ਖੂਹੀ ਵਾਲੀ ਗੱਲ ਸੁਣਾ ਨੀ ਬਾਂਕੀਏ ਨਾਰੇ ਨੀ ਹੋ। ਨੀ ਅੜੀਏ ਖੂਹੀ ਵਾਲੀ ਗੱਲ ਸੁਣਾ ਇਹ ਭੁੱਲੀਏ ਨਾਰੇ ਨੀ ਹੋ। ਨਿੱਕੀ ਹੁੰਦੀ ਨੂੰ ਛੱਡ ਗਿਓ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਹੁਣ ਹੋਈ ਮੁਟਿਆਰ ਮੈਂ ਤੇਰੀ ਮਹਿਰਮ ਹੋਈ। ਇੱਕ ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਸੌ ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ। ਇੱਕ ਬਖਸ਼ੇਗਾ ਤੂੰ ਕਿ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਗਾ ਤੂੰ ਕਿ ਮੈਂ ਤੇਰੀ ਮਹਿਰਮ ਹੋਈ। ਸੌ ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਗਾ ਤੂੰ ਕਿ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਗਾ ਤੂੰ ਕਿ ਮੈਂ ਤੇਰੀ ਮਹਿਰਮ ਹੋਈ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ, ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ, ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ। ਦੋਸਤੋ, ਕੈਸਾ ਲੱਗਿਆ ਮੇਰਾ ਗੀਤ? ਬਹੁਤ ਵਾਰੀ ਸੁਣਿਆ ਹੋਵੇਗਾ ਮੇਰੀ ਆਵਾਜ਼ ਦੇ ਵਿੱਚ, ਮੇਰੇ ਅੰਦਾਜ਼ ਵਿੱਚ। ਤੁਹਾਨੂੰ ਦੱਸਿਓ ਕੈਸਾ ਲੱਗਿਆ। ਇਹ ਪੁਰਾਣੇ ਸੱਭਿਆਚਾਰ ਨੂੰ ਸਾਂਭਣ ਵਿੱਚ ਤੁਸੀਂ ਵੀ ਯੋਗਦਾਨ ਪਾ ਰਹੇ ਹੋ, ਕਿਉਂਕਿ ਮੈਂ ਤਾਂ ਜਿਹੜਾ ਮੈਨੂੰ ਯਾਦ ਆਉਂਦਾ ਮੈਂ ਗਾ ਕੇ ਵੀਡੀਓ ਪਾ ਦਿੰਦੀ ਹਾਂ। ਤੁਸੀਂ ਦੇਖ ਕੇ ਕਮੈਂਟ ਕਰਕੇ ਉਹ ਉਸ ਨੂੰ ਸਾਂਭਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਪਿਆਰ ਦੇਣ ਦਾ। ਮੈਨੂੰ ਇਸੇ ਤਰ੍ਹਾਂ ਪਿਆਰ ਮਿਲਦਾ ਰਹੇ ਅਤੇ ਫਿਰ ਇਸੇ ਤਰ੍ਹਾਂ ਮੈਂ ਅੱਗੇ ਵਧਦੀ ਰਹੂੰਗੀ। ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਬਹੁਤ ਸ਼ੁਕਰੀਆ।